Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੁਲਿਸ ਜ਼ਿਲ੍ਹਾ ਬਟਾਲਾ ਦੀ ਥਾਣਾ ਘੁਮਾਣ ਪੁਲਿਸ ਵੱਲੋਂ ਫਿਰੌਤੀਆਂ ਮੰਗਣ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਦੋ ਬਦਮਾਸ਼ਾਂ ਨੂੰ ਇੱਕ ਪਿਸਟਲ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਹਰੀਸ਼ ਬੈਲ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਬੀਤੇ ਦਿਨਾਂ ਦੇ ਵਿੱਚ ਪਿੰਡ ਬੱਲੜਵਾਲ ਅਤੇ ਘੁਮਾਣ ਵਿੱਚ ਦੋ ਵਾਰਦਾਤਾਂ ਹੋਈਆਂ ਹਨ, ਜਿਸ ਵਿੱਚ 50 ਲੱਖ ਦੀ ਫਿਰੌਤੀ ਦੋਨਾਂ ਥਾਵਾਂ ਤੋਂ ਮੰਗੀ ਗਈ ਅਤੇ ਘਰ ਦੇ ਉੱਪਰ ਫਾਇਰ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰਦੇ ਹੋਏ ਜਦੋਂ ਕਾਰਵਾਈ ਸ਼ੁਰੂ ਕੀਤੀ ਗਈ ਤਾਂ ਥਾਣਾ ਘੁਮਾਣ ਦੇ ਐਸਐਚਓ ਸਰਦਾਰ ਗਗਨਦੀਪ ਸਿੰਘ ਅਤੇ ਸੀਆਈਏ ਸਟਾਫ ਬਟਾਲਾ ਦੇ ਇੰਚਾਰਜ ਸੁਖਰਾਜ ਸਿੰਘ ਦੀ ਸਾਂਝੀ ਅਗਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਸਾਰੇ ਗਰੋਹ ਦਾ ਮਾਸਟਰਮਾਈਂਡ ਪਲਵਿੰਦਰ ਸਿੰਘ ਉਰਫ ਬਿੱਲਾ ਹੈ, ਜੋ ਕਿ ਵਿਦੇਸ਼ ਵਿੱਚ ਬੈਠਾ ਹੈ ਅਤੇ ਜਿਸ ਵੱਲੋਂ ਫੋਨ ਤੇ ਫਿਰੌਤੀ ਮੰਗੀ ਜਾਂਦੀ ਸੀ। ਉਹਨਾਂ ਕਿਹਾ ਕਿ ਇਸ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਪੁਲਿਸ ਵੱਲੋਂ ਰਣਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬਰਿਆਰ ਅਤੇ ਭੁਪਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬੱਲੜਵਾਲ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇੱਕ ਪਿਸਟਲ ਵੀ ਬਰਾਮਦ ਕੀਤਾ ਗਿਆ ਹੈ ਅਤੇ ਇਸ ਸੰਬੰਧੀ ਮਾਮਲਾ ਦਰਜ ਕਰਦੇ ਹੋਏ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇੱਥੇ ਉਹਨਾਂ ਨੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਅਜਿਹਾ ਨਾਜਾਇਜ਼ ਕੰਮ ਕਰਦਾ ਹੈ ਤਾਂ ਉਹ ਬਾਜ਼ ਆ ਜਾਏ, ਨਹੀਂ ਤਾਂ ਉਸ ਦਾ ਅੰਜਾਮ ਜੇਲ੍ਹ ਹੋਏਗਾ। ਇਸ ਸੰਬੰਧੀ ਡੀਐਸਪੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ, ਉਹਨਾਂ ਦੀਆਂ ਹਦਾਇਤਾਂ ਤੇ ਕੰਮ ਕਰਦੇ ਹੋਏ ਅੱਜ ਘੁਮਾਣ ਪੁਲਿਸ ਨੂੰ ਉਹਨਾਂ ਦੀ ਮਿਹਨਤ ਸਦਕਾ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ। 16/8/2025 ਨੂੰ ਇੱਕ ਘੁਮਾਣ ਏਰੀਆ ਦੇ ਵਿੱਚ ਹੀ ਗੁਰਚਰਨ ਸਿੰਘ ਦੇ, ਜੋ ਕਿ ਐਕਸ ਸਰਵਿਸਮੈਨ, ਉਹਨਾਂ ਦੇ ਘਰ ਤੇ ਨਾ ਗੇਟ ਤੇ ਇੱਕ ਗੋਲੀ ਚਲਾਈ ਗਈ ਸੀਗੀ। ਜੇ ਉਹਦੇ ਰਿਗਾਰਡਿੰਗ ਅਸੀਂ ਕੇਸ 146/25 ਰਜਿਸਟਰਡ ਕੀਤਾ ਸੀ ਘੁਮਾਣ ਥਾਣੇ ਦੇ ਵਿੱਚ। ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਔਰ ਇਸ ਤੋਂ ਨਾਲ ਹੀ ਇਹ ਵੀ ਬੱਲੜਵਾਲ ਤੋਂ ਸੀਗੇ ਗੁਰਚਰਨ ਸਿੰਘ ਤੇ ਇੱਕ ਸੁਖਦੇਵ ਸਿੰਘ ਹੈਗੇ, ਉਹ ਵੀ ਬੱਲੜਵਾਲ ਤੋਂ ਹੀ ਆ, ਉਹ ਵੀ ਐਕਸ ਸਰਵਿਸਮੈਨ ਸੀ ਤੇ ਕਰੀਬ ਮਹੀਨੇ ਬਾਅਦ ਹੀ 15/9 ਨੂੰ ਉਹਨਾਂ ਦੇ ਘਰ ਤੇ ਵੀ ਗੇਟ ਤੇ ਗੋਲੀ ਚਲਾਈ। ਸੋ ਦੋ ਇਹ ਸਾਡੀਆਂ ਪੈਂਡਿੰਗ ਵਾਰਦਾਤਾਂ ਸੀਗੀਆਂ ਜਿਨ੍ਹਾਂ ਤੇ ਕੰਮ ਕਰ ਰਹੇ ਸੀਗੇ ਤੇ ਐਸਐਚਓ ਘੁਮਾਣ ਆਪਣੇ ਗਗਨਦੀਪ ਸਿੰਘ ਔਰ ਇਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਸੀਆਈਏ ਦੇ ਨਾਲ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਕਾਮਯਾਬੀ ਹਾਸਲ ਕੀਤੀ ਹੈ ਕਿ ਜਿਹੜੇ ਗੋਲੀ ਚਲਾਉਣ ਵਾਲੇ ਸੀਗੇ, ਇਹਨਾਂ ਦੇ ਇਹ ਫਿਰੌਤੀਆਂ ਮੰਗਣ ਵਾਲਾ ਇੱਕ ਗਿਰੋਹ ਸੀਗਾ, ਜਿਨ੍ਹਾਂ ਨੂੰ ਇਹਨਾਂ ਨੇ ਬਸਟ ਕੀਤਾ ਹੁਣ। ਤੇ ਇਹਦੇ ਵਿੱਚ ਇਹਨਾਂ ਨੇ 50-50 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਇਹਨਾਂ ਦਾ ਮਾਸਟਰਮਾਈਂਡ ਜਿਹੜਾ ਇੱਕ ਕੁਲਵਿੰਦਰ ਸਿੰਘ ਹੈ, ਇੱਥੋਂ ਸੁਕਾਲੇ ਪਿੰਡ ਦਾ ਹੈਗਾ, ਇਹ ਸੱਖੋਵਾਲ ਪਿੰਡ ਦਾ, ਸੱਖੋਵਾਲ ਪਿੰਡ ਦਾ ਕੁਲਵਿੰਦਰ ਸਿੰਘ ਉਰਫ ਬਿੱਲਾ ਹੈਗਾ, ਜਿਹੜਾ ਕਿ ਕਰੀਬ ਸਾਲ ਡੇਢ ਸਾਲ ਹੋਇਆ ਉਹਨੂੰ ਬੈਲਜੀਅਮ ਨੂੰ ਗਿਆ ਹੋਇਆ। ਤੇ ਉਹਦੇ ਨਾਲ ਹੀ ਉਹਦੇ ਇੱਕ ਰਣਜੀਤ ਸਿੰਘ ਤੇ ਆਪਣੇ ਇੱਕ ਭੁਪਿੰਦਰ ਸਿੰਘ ਲਾਲੀ ਤੇ ਇੱਕ ਕਿਰਨਦੀਪ ਸਿੰਘ ਪ੍ਰੀਤੀ, ਇਹ ਇਹਨਾਂ ਨੇ ਗਰੋਹ ਬਣਾਇਆ ਹੋਇਆ ਸੀ। ਇਹ ਇਕੱਠੇ ਆਪਸ ਦੇ ਵਿੱਚ ਪਹਿਲਾਂ ਯਾਰ ਦੋਸਤ ਹੁੰਦੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਪੈਸੇ ਇਕੱਠੇ ਕਰਨ ਦਾ ਔਰ ਈਜ਼ੀ ਮਨੀ ਦਾ ਹੈਗਾ। ਇਹਨਾਂ ਨੇ ਇਹ ਉੱਥੋਂ ਜਿਹੜਾ ਬੈਲਜੀਅਮ ਵਾਲਾ ਲੜਕਾ ਸੀਗਾ, ਇਹ ਇੱਥੇ ਸਾਰੀ ਰੈਕੀ ਕਰ ਲੈਂਦੇ ਸੀ, ਕਿਹੜਾ ਅਮੀਰ ਹੈ, ਕਿਹਦਾ ਘਰ ਵੱਡਾ ਹੈ, ਕਿਹਦੇ ਘਰ 'ਚ ਟਰੈਕਟਰ, ਹੋਰ ਸੁੱਖ ਸਹੂਲਤਾਂ ਸਾਰੀਆਂ ਜ਼ਿਆਦਾ ਹੈ, ਜਿਹਦੇ ਤੋਂ ਇਹ ਅੰਦਾਜ਼ਾ ਲਗਾ ਲੈਂਦੇ ਸੀ ਕਿ ਇਹ ਫਾਈਨੈਂਸ਼ੀਅਲੀ ਸਾਊਂਡ ਹੈਗਾ ਤੇ ਉਹਦੀ ਇਨਫੋਰਮੇਸ਼ਨ ਉਹਨੂੰ ਦਿੰਦੇ ਸੀ। ਫੋਨ ਇੱਥੋਂ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਤੇ ਉਹ ਉੱਥੋਂ ਫਿਰ ਇਹਨਾਂ ਨੂੰ ਧਮਕੀ ਲਾਉਂਦਾ ਸੀ ਉਸ ਬੰਦੇ ਨੂੰ ਵੀ ਮੈਨੂੰ 50 ਲੱਖ ਦੇ ਦੇ, 60 ਲੱਖ ਦੇ ਦੇ, 40 ਲੱਖ ਦੇ ਦੇ, ਇਸ ਤਰ੍ਹਾਂ ਦੀ ਉਹ ਫਿਰੌਤੀ ਮੰਗਦਾ ਸੀ, ਨਹੀਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦਿਆਂਗੇ। ਤੇ ਇਹਨਾਂ ਦੇ ਵਿੱਚ ਇੱਕ ਭੁਪਿੰਦਰ ਸਿੰਘ ਹੈਗਾ ਜਿਹੜਾ ਕਿ ਬੱਲੜਵਾਲ ਦਾ ਹੀ ਹੈਗਾ, ਉਹ ਇਹਨਾਂ ਨੂੰ ਜਿਹੜੇ ਉੱਥੋਂ ਦੇ ਸਰਮਾਏਦਾਰ ਲੋਕ ਹੈਗੇ ਸੀਗੇ ਉਹਨਾਂ ਦੇ ਫੋਨ ਨੰਬਰ ਪ੍ਰੋਵਾਈਡ ਕਰਦਾ ਸੀਗਾ। ਤੇ ਅਸੀਂ ਭੁਪਿੰਦਰ ਸਿੰਘ ਔਰ ਰਣਜੀਤ ਸਿੰਘ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਰਣਜੀਤ ਸਿੰਘ ਜਿਹੜਾ ਹੈਗਾ ਬਰਿਆਰ ਦਾ ਹੈ ਤੇ ਭੁਪਿੰਦਰ ਸਿੰਘ ਉੱਥੋਂ ਬੱਲੜਵਾਲ ਦਾ ਹੈ। ਰਣਜੀਤ ਸਿੰਘ ਜਿਹੜਾ ਹੈ, ਇਹਦੇ ਕੋਲ ਇੱਕ ਪਿਸਟਲ ਸੀਗਾ 32 ਬੋਰ, ਜਿਹੜਾ ਕੰਟਰੀ ਮੇਡ ਹੈਗਾ ਸੀਗਾ, ਜਿਹੜਾ ਕਿ ਕੁਲਵਿੰਦਰ ਸਿੰਘ ਉਰਫ ਬਿੱਲੇ ਨੇ, ਸੱਖੋਵਾਲ ਵਾਲੇ ਨੇ ਹੀ ਇਸ ਨੂੰ ਤਰਨ ਤਾਰਨ ਸਾਈਡ ਤੋਂ ਇਹਨੂੰ ਦਵਾਇਆ ਸੀਗਾ ਕਿ ਫਲਾਣੇ ਬੰਦੇ ਕੋਲ ਜਾ ਕੇ ਲੈ ਆਣਾ। ਤੇ ਇਹਨੇ ਉਹ ਪਿਸਤੌਲ ਲਿਆਂਦਾ, ਨਾਲ ਇਹਨੇ ਤਿੰਨ ਰੌਂਦ ਲਿਆਂਦੇ ਸੀ, ਜਿਹਦੇ ਚ ਦੋ ਇਹਨੇ ਇੱਕ ਤਾਂ ਗੁਰਚਰਨ ਸਿੰਘ ਦੇ ਗੇਟ ਤੇ ਗੋਲੀ ਮਾਰ ਕੇ ਚਲਾਤਾ ਸੀਗਾ ਇਹ ਰੌਂਦ, ਔਰ ਇੱਕ ਚਲਾਤਾ ਸੀਗਾ ਇਹਨੇ ਸੁਖਦੇਵ ਸਿੰਘ ਦੇ। ਤੇ ਤੀਸਰਾ ਰੌਂਦ ਤੇ ਪਿਸਟਲ ਵੀ ਅਸੀਂ ਰਿਕਵਰ ਕਰ ਲਿਆ ਹੈ ਹੁਣ। ਤੇ ਦੋ ਬੰਦਿਆਂ ਦੀ ਇਹਦੇ ਵਿੱਚ ਅਸੀਂ ਅਰੈਸਟ ਪਾ ਲਈ ਹੈ। ਇੱਕ ਜਿਹੜਾ ਰਣਜੀਤ ਸਿੰਘ ਹੈ, ਇਹਨੂੰ 19/9 ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਭੁਪਿੰਦਰ ਸਿੰਘ ਲਾਲੀ ਜਿਹੜਾ ਹੈਗਾ ਬੱਲੜਵਾਲ ਦਾ, ਇਹਨੂੰ 23/9 ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਤੇ ਇਸ ਤਰੀਕੇ ਨਾਲ ਜਿਹੜਾ ਕਿ ਇਹ ਫਿਰੌਤੀਆਂ ਮੰਗਣ ਵਾਲੇ ਗਰੋਹ ਦਾ ਅਸੀਂ ਪਰਦਾਫਾਸ਼ ਕੀਤਾ ਹੈ ਤੇ ਇਹ ਇੱਕ ਬੜੀ ਵਧੀਆ ਕਾਮਯਾਬੀ ਹੈਗੀ ਹੈ ਸਾਡੀ। ਦੇਖੋ, ਇਹਦੇ ਤੇ ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਜੋ ਸਾਡੇ ਤੱਕ ਹੁਣ ਗੱਲ ਸਾਹਮਣੇ ਆਈ ਹੈ ਵੀ ਉਹਦੇ ਤੇ ਕੋਈ ਕੇਸ ਰਜਿਸਟਰਡ ਨਹੀਂ ਸੀ। ਇਹ ਜਿਹੜੇ ਪੰਜ ਚਾਰ ਲੜਕੇ ਹੈਗੇ, ਇਹ ਆਪਸ ਦੇ ਵਿੱਚ ਇੱਥੇ ਯਾਰ ਦੋਸਤ ਸੀਗੇ, ਕਿਉਂਕਿ ਰਣਜੀਤ ਸਿੰਘ ਦੀ ਇੱਥੇ ਰੈਡੀਮੇਡ ਗਾਰਮੈਂਟਸ ਦੀ ਇੱਕ ਸ਼ਾਪ ਹੈਗੀ ਸੀਗੀ ਤੇ ਉੱਥੇ ਇਹਨਾਂ ਦੇ ਉੱਠਣਾ ਬੈਠਣਾ ਹੁੰਦਾ ਸੀਗਾ। ਫਿਰ ਇਹਨਾਂ ਨੇ ਬਾਅਦ ਚ ਈਜ਼ੀ ਮਨੀ ਲਈ, ਮਨੀ ਮੇਕਿੰਗ ਲਈ ਇਹਨਾਂ ਨੇ ਇੱਕ ਇਹ ਤਰੀਕਾ ਅਡਾਪਟ ਕੀਤਾ ਕਿ ਉਹ ਉੱਥੋਂ ਧਮਕੀ ਲਾਉਂਦਾ ਸੀਗਾ ਤੇ ਜਦੋਂ ਤੱਕ ਬੰਦੇ ਨੂੰ ਇਹ ਧਮਕੀ ਆਂਦੀ, ਇੱਕ ਉਹ ਪਹਿਲਾਂ ਹੀ ਡਰਿਆ ਹੁੰਦਾ ਸੀਗਾ, ਉੱਪਰੋਂ ਇਹ ਉਸੇ ਦਿਨ ਹੀ, ਇੱਕ ਅੱਧੇ ਦਿਨ ਬਾਅਦ ਹੀ ਉਹਦੇ ਘਰ ਫਾਇਰ ਕਰਾ ਦਿੰਦੇ ਸੀਗੇ, ਜਿਹਦੇ ਨਾਲ ਸਾਈਕੋਲੋਜੀਕਲੀ ਉਹ ਹੋਰ ਜ਼ਿਆਦਾ ਡਰ ਜਾਂਦਾ ਸੀਗਾ ਤੇ ਉਹ ਕਹਿੰਦਾ ਸੀ ਵੀ ਅਸੀਂ ਪੈਸੇ ਦੇ ਦਈਏ। ਇਹ ਇਸ ਤਰੀਕੇ ਨਾਲ ਇਹ ਪੈਸੇ ਉਹਨਾਂ ਕੋਲੋਂ ਐਂਠਣ ਦਾ ਕੰਮ ਕਰਦੇ ਸੀ। ਦੋ ਮੈਟਰ ਸਾਡੇ ਸਾਹਮਣੇ ਆਏ ਸੀਗੇ, ਇਹ ਦੋਨੋਂ ਹੀ ਘੁਮਾਣ ਥਾਣੇ ਦੇ ਸੀ। ਦੋਨਾਂ ਦਾ ਹੀ ਇਹ ਕੇਸ ਰਜਿਸਟਰ ਕੀਤਾ ਸੀਗਾ ਤੇ ਬਾਕੀ ਇਹਨਾਂ ਦਾ ਹੁਣ ਰਿਮਾਂਡ ਲੈ ਰਹੇ ਹਾਂ ਅਸੀਂ। ਹੋਰ ਇਨਵੈਸਟੀਗੇਸ਼ਨ ਫਰਦਰ ਕਰਾਂਗੇ ਵੀ ਹੋਰ ਵੀ ਇਹਨਾਂ ਨੇ ਕਿੰਨਾ ਕਿੰਨਾ ਨੂੰ ਧਮਕੀਆਂ ਦਿੱਤੀਆਂ। ਅਜੀਤ ਸਿੰਘ ਹੈ ਜਿਹੜਾ ਕਿ ਗੋਲੀ ਚਲਾਉਂਦਾ ਸੀਗਾ, ਇਹਦਾ ਇੱਕ ਪੁਰਾਣਾ ਐਨਡੀਪੀਐਸ ਦਾ ਕੇਸ ਹੈਗਾ ਹੈ ਤੇ ਬਾਕੀ ਹੋਰ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜਾ ਬੈਲਜੀਅਮ ਪਲਵਿੰਦਰ ਸਿੰਘ ਹੈਗਾ ਹੈ, ਉਹਨੇ ਹੀ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਕਰੋ ਫਿਰੌਤੀਆਂ ਵਾਲਾ ਤੇ ਮੈਂ ਤੁਹਾਨੂੰ ਇਹਦੇ ਲਈ ਜਿਹੜਾ ਵੈਪਨ ਹੈਗਾ ਉਹ ਵੀ ਮੈਂ ਤੁਹਾਨੂੰ ਦਵਾਨਾ। ਉਹਨੇ ਫਿਰ ਜੋ ਹੁਣ ਤੱਕ ਸਾਡਾ ਪ੍ਰਾਈਮਾ ਫੇਸਾਈ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਹਰੀਕੇ ਸਾਈਡ ਉੱਥੇ ਤਰਨ ਤਾਰਨ ਤੋਂ ਕਿਸੇ ਬੰਦੇ ਕੋਲ ਦਵਾਇਆ। ਇਹ ਜੇ ਇਹਨਾਂ ਨੂੰ ਇਹ ਫਿਰੌਤੀ ਦੀ ਰਕਮ ਮਿਲਦੀ ਜਾਂ ਇਹ ਉਹਦੇ ਵਿੱਚ ਕਾਮਯਾਬ ਹੋ ਜਾਂਦੇ ਤੇ ਫਿਰ ਇਹਨਾਂ ਨੇ ਆਪਣਾ ਹਿੱਸਾ ਹੁੱਸਾ ਵੰਡਣਾ ਸੀਗਾ। ਬਿਲਕੁਲ ਕਾਫੀ ਹੱਦ ਤੱਕ ਲੋਕਾਂ ਦੇ ਵਿੱਚ ਜਿਹੜੀ ਦਹਿਸ਼ਤ ਸੀ ਉਹ ਖਤਮ ਹੋ ਰਹੀ ਹੈ ਇਸ ਤਰੀਕੇ ਨਾਲ, ਕਿਉਂਕਿ ਓਰੀਜਨਲ ਕਲਪਰੇਟ ਅਸੀਂ ਫੜ ਲਏ ਆ। ਤੇ ਮੇਰਾ ਤੁਹਾਡੇ ਜਰੀਏ, ਤੁਹਾਡੇ ਚੈਨਲ ਦੇ ਜਰੀਏ, ਤੁਹਾਡੇ ਅਖਬਾਰ ਦੇ ਜਰੀਏ ਮਾੜੇ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਕਿਸੇ ਹਾਲ ਦੇ ਵਿੱਚ ਵੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇਸ ਲਈ ਜੁਰਮ ਕਰਨ ਤੋਂ ਪਹਿਲਾਂ 100 ਵਾਰੀ ਸੋਚਣ ਤੇ ਅੰਤ ਉਹਨਾਂ ਦਾ ਜੇਲ੍ਹ ਹੀ ਹੈ। ਇਹਦੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜਾ ਆਪਣੇ ਟੈਕਨੀਕਲੀ, ਮਤਲਬ ਜੋ ਪੁਲਿਸ ਦੇ ਇਨਵੈਸਟੀਗੇਸ਼ਨ ਦੇ ਟੂਲਸ ਹੁੰਦੇ, ਅਸੀਂ ਸਾਰੇ ਵਰਤ ਵਰਤ ਕੇ ਤੇ ਓਰੀਜਨਲ ਜਿਹੜਾ ਕਲਪਰੇਟ ਤੱਕ ਪਹੁੰਚੇ। ਇਹ ਤੁਹਾਨੂੰ ਦੱਸਿਆ ਵੀ ਦੋ ਜਣੇ ਫੜੇ ਆ, ਅਜੇ ਹੋ ਸਕਦਾ ਇਹਨਾਂ ਦੇ ਗਰੋਹ ਦੇ ਹੋਰ ਵੀ ਬੰਦੇ ਹੋਣ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਚੱਲੀ ਜਾਏਗੀ, ਜਿਹੜਾ ਜਿਹੜਾ ਬੰਦਾ ਇਹਦੇ ਵਿੱਚ ਕਲਪਰੇਟ ਆਂਦਾ ਜਾਏਗਾ, ਹੋ ਸਕਦਾ ਕਿਸੇ ਨੇ ਫਾਈਨੈਂਸ਼ੀਅਲ ਹੈਲਪ ਕੀਤੀ ਹੋਵੇ, ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੋਵੇ, ਜਿਹੜੇ ਜਿਹੜੇ ਵੀ ਇਹਦੇ ਵਿੱਚ ਹੋਣਗੇ ਬਖਸ਼ੇ ਨਹੀਂ ਜਾਣਗੇ।